ਕਾਫੀ ਟਾਈਮ ਹੋ ਗਿਆ ਸੀ ਬਾਬਾ ਰਾਮਦੇਵ ਚਰਚਾ ਦੇ ਵਿੱਚ ਆਇਆ ਨਹੀਂ ਸੀ। ਐਂ ਜਿਹਾ ਲੱਗਦਾ ਸੀ ਵੀ ਸਾਇਲੈਂਟ ਹੋ ਗਿਆ ਸਾਰੇ ਪਾਸੇ, ਪਰ ਫਿਰ ਉਹ ਕਹਿ ਲਓ ਕਿ ਫਿਰ ਇੱਕ ਇੱਕ ਵੀਡੀਓ ਪਾਤੀ ਜਾਂ ਇੱਕ ਬਿਆਨ ਉੱਦਾਂ ਦਾ ਦੇਤਾ, ਜਿਹਦੇ ਕਰਕੇ ਫਿਰ ਰਾਮਦੇਵ ਜੀ ਚਰਚਾ 'ਚ ਨੇ ਪੂਰੇ। ਅਤੇ ਉਹ ਇੱਕ ਨਵੀਂ ਜਿਹਾਦ ਚਲਾ ਤਾ, ਸ਼ਰਬਤ ਜਿਹਾਦ ਚਲਾ ਤਾ ਉਹਨਾਂ ਨੇ। ਅਤੇ ਵੈਸੇ ਤਾਂ ਜਿਵੇਂ ਜਦੋਂ ਗੱਲ ਕਰਦੇ ਆ ਕੋਈ ਨਾ ਕੋਈ ਚਰਚਾ ਛਿੜ ਹੀ ਜਾਂਦੀ ਹੈ। ਇਸ ਵਾਰੀ ਹੁਣ ਕੀ ਹੋਣਾ ਭਈ, ਉਹ ਬਿਆਨ ਹੁਣ ਵਾਪਸ ਲੈਣਗੇ, ਆਪਦਾ ਡਿਲੀਟ ਡਲੂਟ ਕਰਨਗੇ, ਕੀ ਹੋਣਾ?
ਸਭ ਤੋਂ ਦੇਖੋ, ਲੋਕਾਂ ਦੇ ਅੱਛੇ ਦਿਨ ਆਏ ਕਿ ਨਹੀਂ ਆਏ, ਇਸ ਸਲਵਾਰੀ ਬਾਬਾ ਦੇ ਅੱਛੇ ਦਿਨ ਆਏ ਆ।
ਹੂੰ।
ਇਹ ਕਹਿੰਦਾ ਸੀਗਾ ਕਿ ਮੋਦੀ ਲਿਆ ਦਿਓ ਪੈਟਰੋਲ ਪੈਂਤੀ ਰੁਪਏ ਕਰ ਦਿਆਂਗੇ, ਤੇ ਹੁਣ ਇਹਨੂੰ ਪੁੱਛਦਾ ਤੇ ਇਹ ਅੱਖ ਤਾਂ ਜਿਹਨੂੰ ਚੜਾ ਕੇ ਕਹਿੰਦਾ ਲੋ ਦੇਸ਼ ਦਾ ਵਿਕਾਸ ਤੇ ਐਂ ਹੀ ਹੋਣਾ ਜੇ ਸਰਕਾਰ ਕੋਲ ਕੁਛ ਹੋਏਗਾ।
ਜੀ। ਉਹ ਰੇਟ ਵਿੱਚ ਵਿਕਾਸ ਵੱਲ ਹੀ ਜਾ ਰਿਹਾ ਤਾਂ ਨੂੰ ਹੈ, ਵੱਧ ਹੀ ਰਿਹਾ।
ਇਹਨੇ ਤਾਂ ਅੱਧੇ ਮੁਲਕ ਦੀਆਂ ਲੱਤਾਂ ਤਾਂ ਕਰੀ ਰੱਖੀਆਂ ਨੇ, ਯੋਗਾ ਵੇਚ ਗਿਆ।
ਹੂੰ ਹੂੰ। ਜੀ ਬੇਸ਼ੱਕ, ਉਸ ਤੋਂ ਬਾਅਦ ਬਹੁਤ ਕੁਝ ਵੇਚਿਆ ਫਿਰ।
ਸਰ ਇੱਥੇ ਧਰਮ ਦੇ ਨਾਮ ਤੇ ਬਹੁਤ ਕੁਝ ਹੁੰਦਾ ਸਾਹਿਬ, ਬਹੁਤ ਕੁਝ ਹੁੰਦਾ, ਤੁਹਾਨੂੰ ਪਤਾ ਹੀ ਹੈ।
ਹੂੰ।
ਧਰਮ ਦੇ ਨਾਂ ਤੇ ਜਜ਼ਬਾਤੀ ਜਜ਼ਬਾਤੀ ਕਰਕੇ ਤੇ ਇੱਥੇ ਲੋਕ ਸਿਰ ਲੈ ਲੈਂਦੇ ਨੇ, ਵੋਟਾਂ ਲੈ ਲੈਂਦੇ ਨੇ, ਇੱਥੇ ਮਤਲਬ ਕਿ ਲੋਕਾਂ ਦਾ ਸਾਰਾ ਪੈਸਾ ਲੈ ਲੈਂਦੇ ਨੇ।
ਹੂੰ। ਜੀ।
ਉਹੀ ਤੇ ਗੱਲ ਕਰ ਰਹੇ ਆ ਨਾ। ਹੁਣ ਮੈਂ ਸ਼ਬਦ ਨਹੀਂ ਵਰਤਣਾ ਚਾਹੁੰਦਾ, ਦੀਪ ਸਿੱਧੂ ਨੇ ਇੱਕ ਵਾਰੀ ਕਿਹਾ ਸੀਗਾ, ਮੈਂ ਤਾਂ ਨਹੀਂ ਚਲੋ ਕਹਿੰਦਾ ਆਪਣੇ ਮੂੰਹ, ਤੇ ਕਈ ਵਾਰ ਇਦਾਂ ਲੱਗਦਾ ਕਿ ਯਾਰ ਕੀ ਚੱਲ ਰਿਹਾ ਇਸ ਮੁਲਕ।
ਹੂੰ। ਜੀ।
ਇਹ ਬੰਦਾ ਚਾਈਨਾ ਬਾਈਕਾਟ, ਚਾਈਨਾ ਬਾਈਕਾਟ, ਠੀਕ ਹੈ ਨਾ, ਚਾਈਨਾ ਬਾਈਕਾਟ ਕਰਕੇ ਦੇਖ, ਇੱਕ ਦਿਨ ਵੀ ਕੱਢ ਕੇ ਦਿਖਾ ਦੇ।
ਹੂੰ।
ਟੇਬਲ ਤੇ ਤੁਹਾਡੇ ਸਾਹਮਣੇ ਆ ਕੇ ਨਹੀਂ ਇਹ ਬਹਿਸ ਕਰ ਸਕਦਾ। ਜਦੋਂ ਤੁਸੀਂ ਫੈਕਟ ਫਿਗਰ ਰੱਖਤੇ ਕਿ ਚਾਈਨਾ ਦਾ ਆਹ ਕੁਛ ਹੈ, ਇਹਨੂੰ ਬਾਜ਼ਾਰ ਚੋਂ ਬਾਹਰ ਕਰਕੇ ਤੇ ਚਲਾ ਕੇ ਦਿਖਾ ਮੁਲਕ।
ਚਲਾ ਕੇ ਦਿਖਾਓ, ਬਿਲਕੁਲ।
ਇਹਦਾ ਕੀ ਹੈ, ਕਹਿ ਦੂਗਾ ਪਤੰਜਲੀ ਚੋਂ ਆਹ ਵੀ ਬਣਾ ਦਿਆਂਗੇ, ਆਹ ਵੀ ਬਣਾ ਦਿਆਂਗੇ, ਪਤੰਜਲੀ ਚੋਂ ਕੰਬਾਈਨ ਵੀ ਕੱਢ ਦੂਗਾ ਕਿ ਜਾਓ ਕਣਕ ਵੱਢ ਲਓ ਇਹਦੇ ਨਾਲ।
ਹੂੰ। ਜੀ।
ਜੋੜ ਤੋੜ ਹੀ ਕਰਨਾ।
ਕਰ ਸਕਦੇ ਕਰ ਸਕਦੇ, ਜਦੋਂ ਇੰਨਾ ਕੁਝ ਬਣਾਤਾ, ਬਣਾ ਸਕਦੇ ਆ ਬਈ।
ਸੁਪਰੀਮ ਕੋਰਟ 'ਚ ਇਹਦੀਆਂ ਘੀਸੀਆਂ ਹੋਈਆਂ, ਇਹ ਬੇਸ਼ਰਮ ਆਦਮੀ ਆ।
ਹੂੰ।
ਮੈਂ ਠੀਕ ਆ ਪਹਿਲਾਂ ਬਹੁਤ ਰਿਸਪੈਕਟ ਕਰਦਾ ਸੀਗਾ, ਪਰ ਜੋ ਸਾਧਗਿਰੀ ਦੀ ਆੜ ਦੇ ਵਿੱਚ ਇਸ ਬੰਦੇ ਨੇ ਕੀਤਾ, ਮੇਰੇ ਤੇ ਮਨੋਂ ਛੱਡੋ, ਮੈਂ ਮਤਲਬ ਅੱਖੋਂ ਹੀ ਲੈ ਗਿਆ ਬੰਦਾ, ਐਡਾ ਫਰੇਬੀ ਆਦਮੀ ਆ।
ਹੂੰ।
ਅੱਛਾ, ਸੁਪਰੀਮ ਕੋਰਟ ਨੇ ਇਹਦੀਆਂ ਘੀਸੀਆਂ ਕਰਾਈਆਂ, ਉੱਥੋਂ ਜਾਨ ਛਡਾਈ, ਫਿਰ ਇਹਨੇ ਮਤਲਬ ਕਿ ਆਪਦਾ ਸ਼ਰਬਤ ਕੱਢਿਆ।
ਹੂੰ।
ਯਾਰ ਠੀਕ ਆ, ਕਾਰੋਬਾਰ ਤੂੰ ਕਰ ਆਪਦਾ, ਕੋਈ ਮਾੜੀ ਗੱਲ ਆ, ਕਾਰੋਬਾਰ ਕਰ।
ਜੀ। ਹੂੰ।
ਕਾਰੋਬਾਰ ਹੁੰਦਾ ਉਹ ਵੀ ਜੁਰਤ ਨਾਲ ਕਿ ਤੁਸੀਂ ਆਪਦਾ ਲਿਆਂਦਾ ਬ੍ਰਾਂਡ, ਤੁਹਾਡੇ ਕੋਲ ਤੁਹਾਡੀ ਫੋਲੋਇੰਗ ਆ ਜਾਂ ਤੁਹਾਡੇ ਕੋਲ ਤੁਹਾਡੀ ਗਾਹਕੀ ਆ, ਕੰਪੀਟ ਕਰੋ ਤੇ ਬੀਟ ਕਰੋ, ਠੀਕ ਹੈ ਨਾ।
ਜ਼ਰੂਰਤ ਨਾਲ। ਹੂੰ। ਜੀ। ਬਿਲਕੁਲ, ਬਿਜ਼ਨਸ ਦਾ ਤੇ ਇਹੀ ਫੰਡਾ ਹੈ।
ਬਿਜ਼ਨਸ ਦਾ ਇਹੀ ਫਾਰਮੂਲਾ ਹੈ, ਮੁਕਾਬਲੇਬਾਜ਼ੀ ਤੇ ਹੋਏਗੀ।
ਜੀ। ਹੂੰ।
ਉਹ ਰੂਹ ਅਫਜ਼ਾ ਵਾਲਿਆਂ ਨੂੰ ਨੁਕਰੇ ਲਾਉਣ ਵਾਸਤੇ, ਕਿਉਂਕਿ ਗਰਮੀ ਦਾ ਕਾ ਸੀਜ਼ਨ ਆ ਗਿਆ ਸੀਗਾ, ਇਹ ਇਹਦੇ ਕੋਲ ਬਹੁਤ ਫਾਰਮੂਲੇ ਤੇ ਕਰੋਨਾ ਵਾਲੀ ਦਵਾਈ ਬਣਾ ਲਿਆ ਸੀ, ਠੀਕ ਹੈ ਨਾ।
ਹੂੰ। ਹੂੰ। ਜੀ।
ਤੇ ਮੁੜ ਕੇ ਡਾਕਟਰਾਂ ਨਾਲ ਇਹਦਾ ਸਿਆਪਾ ਪੈ ਗਿਆ, ਹਾੜੇ ਕੱਢ ਕੇ ਛੁੱਟਿਆ ਉੱਥੋਂ ਸੁਪਰੀਮ ਕੋਰਟ ਚੋਂ, ਲਿਖਤੀ ਮਾਫੀ, ਅਖਬਾਰਾਂ 'ਚ ਮਾਫੀਨਾਮਾ ਛਪਾਇਆ ਸੀ ਇਹਨੇ।
ਹੂੰ।
ਇਹਨੂੰ ਸ਼ਰਮ ਹਯਾ ਹੀ ਹੈ ਨਹੀਂ।
ਜੀ।
ਤਾਂ ਗੱਲ ਇਹ ਆ ਕਿ ਅੱਛਾ, ਉਸ ਤੋਂ ਬਾਅਦ ਇਹਨੇ ਰੂਹ ਅਫਜ਼ਾ ਵਾਲਿਆਂ ਨੂੰ ਕਿਹਾ ਕਿ ਬਈ ਇਹ ਜਿਹੜੇ ਆ ਨਾ, ਇਹ ਸ਼ਰਬਤ ਜ਼ਿਆਦ ਕਰਦੇ ਆ, ਇਹੀ ਪੈਸਾ ਮਦਰਸਿਆਂ ਤੇ ਮਸਜਿਦਾਂ ਤੇ ਖਰਚ ਹੁੰਦਾ, ਉਹਦੇ ਚੋਂ ਇੱਦਾਂ ਉੱਦਾਂ ਦੇ ਬੰਦੇ ਨਿਕਲਦੇ ਆ।
ਹੂੰ।
ਉਹਨਾਂ ਨੇ ਮੁਕੱਦਮਾ ਪਾਤਾ ਜੀ ਹਾਈ ਕੋਰਟ 'ਚ।
ਹੂੰ।
ਹਾਈ ਕੋਰਟ ਨੇ ਕਿਹਾ ਕਿਹੜੀ ਦੁਨੀਆ 'ਚ ਰਹਿੰਦਾ, ਕਿਸੇ ਦੇ ਵੱਸ 'ਚ ਹੈਗਾ ਕਿ ਨਹੀਂ ਹੈਗਾ?
<laughs> ਸਹੀ ਹੈ ਵੀ ਇਹ ਆਪਦੀ ਦੁਨੀਆ 'ਚ ਤੁਰਿਆ ਫਿਰਦਾ ਵੱਖਰਾ ਹੀ।
ਅੱਜ ਵੀ ਭਗਵੰਤ ਮਾਨ ਹੁੰਦਾ ਬੰਦ ਕਰੋ ਇਹਨੂੰ, ਕਿੱਥੋਂ ਹੁੰਦਾ ਵੀ ਇਹ ਕਿੱਥੋਂ ਰੁਕਦਾ ਵੀ ਹੈਗਾ ਕਿ ਨਹੀਂ?
<laughs> ਜੀ।
ਇਹ ਆਪਦੀ ਦੁਨੀਆ 'ਚ ਤੁਰਿਆ ਫਿਰਦਾ। ਹੁਣ ਇਹਨਾਂ ਨੇ ਸ਼ਾਇਦ ਪਿਛਲੀ ਵਾਰੀ ਕਿਹਾ ਕਿ ਜੀ ਵੀਡੀਓ ਹਟਾ ਦਿਆਂਗੇ, ਉਹ ਇਸ ਵਾਰੀ ਇੱਕ ਵੀਡੀਓ ਦੀ ਹੋਰ ਕੱਢ ਲਿਆ ਹੈ, ਕਿਹਾ ਦੇਖੋ ਜੀ ਆਹ ਤੁਰੀ ਫਿਰਦੀ ਹੈ।
ਹੂੰ।
ਤਾਂ ਹਾਈ ਕੋਰਟ ਨੇ ਫਿਰ ਉਹੀ ਕੰਮ ਕੀਤਾ ਜੋ ਅਕਸਰ ਇਹਦੇ ਨਾਲ ਹੁੰਦਾ, ਲਾਹਨਤ।
ਜੀ ਜੀ।
ਪਰ ਇਹ ਬੰਦਾ ਲਾਹਨਤ ਪ੍ਰੂਫ ਬਣ ਚੁੱਕਾ ਹੈ ਸਰ, ਇਹਨੂੰ ਕੋਈ ਫਰਕ ਨਹੀਂ, ਕੋਈ ਫਰਕ ਨਹੀਂ ਪੈਂਦਾ, ਬਸ ਕੋਈ ਫਰਕ ਨਹੀਂ ਅਲਬੱਤਾ ਤੋਂ।
<laughs> ਅਸਰ ਨਹੀਂ ਕਰਦੀ ਹੈ। ਹੂੰ।
ਪਰ ਮੇਰੇ ਖਿਆਲ ਦੇ ਨਾਲ ਇਹ ਜਿਹੜੇ ਕਾਰੋਬਾਰੀ ਬਣੇ ਬਾਬੇ ਆ, ਇਹਨਾਂ ਨੂੰ ਕਾਰੋਬਾਰ ਦੇ ਅਸੂਲ ਵੀ ਸਿੱਖ ਲੈਣੇ ਚਾਹੀਦੇ ਆ।
ਜੀ।
ਜੇ ਕਾਰੋਬਾਰ ਸਿੱਖ ਲਿਆ ਕਿ ਕਾਰੋਬਾਰ ਦੇ ਵਿੱਚ ਆਹ ਚੀਜ਼ਾਂ ਨਹੀਂ ਕਰਨੀਆਂ ਚਾਹੀਦੀਆਂ, ਆਪਦੇ ਹਿੱਕ ਦੇ ਜ਼ੋਰ ਤੇ ਗਾਂਹ ਤੁਰੇ ਜਾਓ, ਠੀਕ ਹੈ ਜੀ, ਆਪਣੇ ਬ੍ਰਾਂਡ ਨੂੰ ਵੇਚੋ, ਸਭ ਕੁਝ ਕਰੋ।
ਹੂੰ। ਜੀ ਜੀ।
ਬੜੀ ਇਹਦੇ ਤੇ ਬਹੁਤ ਪ੍ਰੋਗਰਾਮ ਕਰ ਚੁੱਕੇ ਆ ਜੀ, ਕਿਵੇਂ ਫੌਜ ਨੇ ਇਹਦਾ ਸਮਾਨ ਸੁਟਵਾਇਆ ਸੀ, ਕਿਵੇਂ ਮੁੰਡੇ ਹੋਣ ਵਾਲਾ ਮਾਮਲਾ ਸੰਸਦ ਤੱਕ, ਕਿਵੇਂ ਬਹੁਤ ਬਹੁਤ ਵਿਵਾਦ ਹੈ ਜੀ।
ਹੂੰ। ਹਰ ਵਾਰੀ ਕੁਛ ਨਾ ਕੁਛ ਮਸਲਾ ਪਿਆ ਹੀ ਰਹਿੰਦਾ ਕੁਛ ਨਾ ਕੁਛ, ਸ਼ੁਰੂ ਤੋਂ ਸ਼ੁਰੂਆਤ ਤੋਂ ਲੈ ਕੇ ਹੀ ਐਂ ਚੱਲਦਾ ਕੰਮ।
ਆ ਆ ਮੈਂ ਮੇਰੇ ਤੇ ਹੱਥ ਹੀ ਖੜੇ ਨੇ ਬਸ,
<laughs> ਪਰ ਤੁਹਾਡੇ ਹੱਥ ਖੜੇ ਨੇ, ਪਰ ਦੋਸਤ ਮਿੱਤਰ ਕਹਿ ਰਹੇ ਨੇ ਇੱਧਰ, ਕਾਲੜਾ ਸਾਹਿਬ ਕਹਿ ਰਹੇ ਨੇ ਕਿ ਰਾਮਦੇਵ ਤੇ ਕਹਿੰਦੇ ਸੁਪਰੀਮ ਕੋਰਟ ਨੇ ਕਿਹਾ ਕਿ ਭਾਈ ਇਸ ਤੋਂ ਬੁਰਾ ਹੁਣ ਕੁਛ ਨਹੀਂ ਹੋ ਸਕਦਾ, ਸਿਰਾ ਹੀ ਲਾਤਾ ਕਹਿੰਦੇ।
ਨਹੀਂ ਮੈਂ ਹੱਥ ਜੋੜ ਵੀ ਦਿੰਦਾ ਹੱਥ ਬਸ। ਇਹਦੋਂ ਵੱਧ ਦੱਸੋ, ਜਿਹੜਾ ਬੰਦਾ ਸੁਪਰੀਮ ਕੋਰਟ 'ਚ ਲਾਹਨਤਾਂ ਖਾਈ ਜਾਂਦਾ ਹੈ ਯਾਰ, ਤੇ ਸਾਡੇ ਵਰਗੇ ਛੋਟੇ ਮੋਟੇ ਜੇ ਕਰ ਵੀ ਲੈਣਗੇ ਤੇ ਕੀ ਉਹਦਾ ਵਿਗਾੜ ਲਾਂਗੇ?
ਹਾਂ ਜੀ। ਹੂੰ। ਹਾਂ ਜੀ।
ਹਾਂਜੀ, ਕੁਛ ਨਹੀਂ ਵਿਗੜਨਾ ਉਹਦਾ।
ਹੂੰ।
ਜਿੱਥੋਂ ਸੁਪਰੀਮ ਕੋਰਟ ਦੀ ਮਤਲਬ ਕਿ ਲਾਹਨਤ ਦੇ ਨਾਲ ਹੀ ਉਹਨੂੰ ਕੋਈ ਅਸਰ ਨਹੀਂ, ਉਹਦੀ ਬਾਡੀ ਤੇ ਕੋਈ ਅਸਰ ਹੀ ਨਹੀਂ।
ਹੂੰ, ਸਕ੍ਰੈਚ ਹੀ ਨਹੀਂ ਪੈਂਦਾ ਕੋਈ।
ਅਸੀਂ ਕੋਈ ਛੋਟੀ ਮੋਟੀ ਚੁੰਡੀ ਵੱਢ ਲਾਂਗੇ, ਉਹਦਾ ਕੋਈ ਸਕ੍ਰੈਚ ਸਕਰੂਚ ਕੁਛ ਨਹੀਂ ਪੈਣਾ ਉਹਨੂੰ।
ਹੂੰ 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 ਜੀ ਜੀ। ਬੱਲੀ ਸਾਹਿਬ ਵੀ ਕਹਿ ਰਹੇ ਨੇ ਭਾਈ ਬਹੁਤ ਵਾਰੀ ਕਹਿੰਦੇ ਸੈਂਪਲ ਜਿਹੜੇ ਇਹਨਾਂ ਦੇ ਫੇਲ ਹੋ ਗਏ ਆ, ਪਰ ਬਾਬੇ ਤੇ ਕੋਈ ਕਾਰਵਾਈ ਨਹੀਂ ਹੁੰਦੀ ਕਿਉਂਕਿ ਧਰਮ ਦੇ ਨਾਮ ਤੇ ਚੱਲੀ ਜਾਂਦਾ ਕਈ ਵਾਰੀ। ਬਸ ਇਹੀ ਆ ਬਈ ਪਹਿਲਾਂ।
ਹਾਂ, ਜਦੋਂ ਤੱਕ ਮੋਦੀ ਹੈ ਉਦੋਂ ਤੱਕ ਇਹ ਹੈ, ਠੀਕ ਹੈ ਨਾ ਜੀ, ਜਦ ਤੱਕ ਸਰਕਾਰ ਹੈ ਉਦੋਂ ਤੱਕ ਯਾਰ ਹੈ।
ਹੂੰ। ਸਭ ਸੰਭਵ ਹੈ ਉਦੋਂ ਤੱਕ। <laughs>